ਵਹਿਮ ਪਾਲਣੇ ਚੰਗੀ ਗੱਲ ਆ ਵਹਿਮ ਪਾਲੀ ਜਾਓ ਜਿੰਨਾ ਪਾਲਣਾ ਪਰ ਵਹਿਮ ਕੱਢਣੇ ਉਹ ਸਾਨੂੰ ਆਉਂਦੇ ਆ ਨਾ ਉਹ ਲੈ ਸਾਨੂੰ ਸਾਰੇ ਤਰੀਕੇ ਆਉਂਦੇ ਆ ਅਹੀਂ ਲੰਮਾ ਸਮਾਸ ਕਰਕੇ ਨਹੀਂ ਬੋਲੇ ਇਨਾਂ ਪ੍ਰਵਾਸੀਆਂ ਦੇ ਜਾਂ ਭਈਆਂ ਦੇ ਉੱਤੇ ਕਿਉਂਕਿ ਚਲੋ ਸਾਡੇ ਵੀ ਭੈਣ ਭਰਾ ਕੈਨੇਡਾ ਅਮਰੀਕਾ ਇਟਲੀ ਜਰਮਨ ਫਰਾਂਸ ਗਏ ਆ ਪਹਿਲੇ ਆ ਕੇ ਭਵੇਂ ਗਏ ਕਮਾਈ ਕਰਨ ਵਾਸਤੇ ਗਏ ਆ ਪਰ ਸਾਡੀ ਜਿਹੜੇ ਸਿਰਾਂ ਚ ਪੱਗਾਂ ਫਸਾ ਕੇ ਬੈਠੇ ਉਹ ਕਹਿੰਦੇ ਤੁਹਾਡੇ ਆਏ ਵੀ ਤੇ ਉੱਤੇ ਕੈਨੇਡਾ ਅਮਰੀਕਾ ਜਾ ਹੀ ਆ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਮਹਾਲੀ ਦੇ ਕੁੰਬੜਾਂ ਦੇ ਵਿੱਚ ਜੋ ਪਿਛਲੇ ਦਿਨੀ ਪ੍ਰਵਾਸੀ ਮਜ਼ਦੂਰਾਂ ਵੱਲੋਂ ਦੋ ਪੰਜਾਬੀ ਮੁੰਡਿਆਂ ਉੱਪਰ ਹਮਲਾ ਕੀਤਾ ਗਿਆ ਹੈ ਜਿਸ ਵਿੱਚ ਦੋਸਤੋ ਇੱਕ ਪੰਜਾਬੀ ਮੁੰਡੇ ਦੀ ਮੌਤ ਹੋ ਗਈ ਸੀ ਤੇ ਦੂਜਾ ਪੰਜਾਬੀ ਮੁੰਡਾ ਦੋਸਤੋ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਹੋ ਗਿਆ ਸੀ ਜਿਸ ਦਾ ਕਿ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਹਾਲਾਂਕਿ ਦੋਸਤੋ ਇਸ ਮਾਮਲੇ ਦੇ ਜਿੰਨੇ ਵੀ ਦੋਸ਼ੀ ਸੀ ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਮਾਮਲੇ ਨੂੰ ਲੈ ਕੇ ਦੋਸਤੋ ਢਾਡੀ ਮਾਨ ਸਿੰਘ ਅਕਾਲੀ ਨੇ ਆਪਣੇ ਵਿਚਾਰ ਰੱਖੇ ਨੇ ਉਹਨਾਂ ਨੇ ਕੀ ਕਿਹਾ ਦੋਸਤੋ ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ ਸੋ ਅੱਜ ਆਪਾਂ ਗੱਲ ਕਰਨੀ ਹੈ ਮੈਨੂੰ ਬਹੁਤ ਸਾਰੇ ਫੋਨ ਆਏ ਭੈਣਾਂ ਦੇ ਭਰਾਵਾਂ ਦੇ ਔਰ ਬਜ਼ੁਰਗਾਂ ਦੇ ਮੈਂ ਕਹਿ ਸਕਦਾ ਕਿ ਬਹੁਤ ਸਾਰੀਆਂ ਸੰਤਾ ਦੇ ਅਗਣਿਤ ਫੋਨ ਆਏ। ਸੋ ਮੈਂ ਠੀਕ ਨਹੀਂ ਹੋਏ ਕਰਕੇ ਮੈਂ ਬਹੁਤੀ ਗੱਲਬਾਤ ਨਹੀਂ ਕਰ ਸਕਿਆ। ਅੱਜ ਜਿਹੜੀ ਗੱਲ ਕਰਨੀ ਆ ਉਹ ਮੈਂ ਕਰਨੀ ਆ ਜਿਹੜੇ ਪ੍ਰਵਾਸੀ ਇੱਥੇ ਕੰਮਕਾਰ ਕਰਨ ਵਾਸਤੇ ਆਏ ਕਿ ਜਿਹੜੇ ਪੰਜਾਬ ਦੇ ਮਾਲਕ ਬੰਦੇ ਸੁਪਨੇ ਵੇਖਦੇ ਪਏ ਆ ਤੇ ਇੱਕ ਵਹਿਮ ਪਾਲ ਕੇ ਬੈਠੇ ਆ ਵੀ ਸ਼ਾਇਦ ਅਹੀਂ ਇਹਨਾਂ ਸਰਦਾਰਾਂ ਦੇ ਉੱਤੇ ਧੋਸ ਜਮਾ ਕੇ ਸ਼ਾਇਦ ਪੰਜਾਬ ਤੇ ਸਾਡਾ ਆ ਰਾਜ ਕਾਇਮ ਹੋ ਜਾਣਾ ਸ਼ਹਿਰ ਸਾਡਾ ਬੋਲਬਾਲ ਹੋਣਾ ਬੋਲਬਾਲਾ ਕਾਇਮ ਹੋ ਜਾਣਾ ਜਿ ਸਾਡੀ ਗੁੰਡਾਗਰਦੀ ਜਿਹੜੀ ਆ ਉਹਦਾ ਡਰ ਜਿਹੜਾ ਉਹ ਸੱਖਾਂ ਦੇ ਹੱਡਾਂ ਦੇ ਬਹਿ ਜਾਣਾ ਵਹਿਮ ਪਾਲਣੇ ਚੰਗੀ ਗੱਲ ਆ ਵਹਿਮ ਪਾਲੀ ਜਾਓ ਜਿੰਨਾ ਪਾਲਣਾ ਪਰ ਵਹਿਮ ਕੱਢਣੇ ਉਹ ਸਾਨੂੰ ਆਉਂਦੇ ਆ ਨਾ ਓਲੇ ਆ ਸਾਨੂੰ ਸਾਰੇ ਤਰੀਕੇ ਆਉਂਦੇ ਆ ਅਹੀਂ ਲੰਮਾ ਸਮਾਸ ਕਰਕੇ ਨਹੀਂ ਬੋਲੇ ਇਨਾ ਪ੍ਰਵਾਸੀਆਂ ਤੇ ਜਾਂ ਭਈਆਂ ਦੇ ਉੱਤੇ ਕਿਉਂਕਿ ਚਲੋ ਸਾਡੇ ਵੀ ਭੈਣ ਭਰਾ ਕੈਨੇਡਾ ਅਮਰੀਕਾ ਇਟਲੀ ਜਰਮਨ ਫਰਾਂਸ ਗਏ ਆ ਪੈਸੇ ਲਾ ਕੇ ਭਾਵੇਂ ਗਏ ਆ ਕਮਾਈ ਕਰਨ ਵਾਸਤੇ ਗਏ ਆ ਪਰ ਸਾਡੀ ਜਿਹੜੇ ਸਰਾਜ ਪੱਗਾ ਫਸਾ ਕੇ ਬੈਠੇ ਹੋ ਕਹਿੰਦੇ ਤੁਹਾਡੇ ਵਾਲੇ ਵੀ ਤੇ ਉੱਤੇ ਕੈਨੇਡਾ ਅਮਰੀਕਾ ਗਏ ਆ ਇਹ ਕਰਕੇ ਨਹੀਂ ਮੈਂ ਬੋਲਦਾ ਪਰ ਮੈਨੂੰ ਬਹੁਤ ਜ਼ਿਆਦਾ ਫੋਨ ਆ ਚੁੱਕੇ ਆ ਤੇ ਇਕੱਠ ਕਰਨ ਵਾਸਤੇ ਮੈਨੂੰ ਸਾਰਿਆਂ ਸਾਥੀਆਂ ਨੇ ਬੇਨਤੀ ਕੀਤੀ ਲੇਕਿਨ ਮੈਂ ਆ ਕੱਟਣੀ ਹੀ ਕਰਨਾ ਚਾਹੁੰਦਾ ਕਿਉਂਕਿ ਮੈਂ ਖੁਦ ਠੀਕ ਨਹੀਂ ਤੇ ਨਾ ਮੈਂ ਕਿਸੇ ਵੀਰ ਭਰਾ ਨੂੰ ਇਹ ਜ਼ਿੰਮੇਵਾਰੀ ਲਈ ਤੇ ਬਾਕੀ ਬਈ ਪ੍ਰਸ਼ਾਸਨ ਨੂੰ ਮੈਂ ਆਰੰਭ ਚ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਤੁਸੀਂ ਫਿਰ ਸਾਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਦੱਸਦੇ ਨਹੀਂ ਆ ਅਸੀਂ ਕਾਦੇ ਵਾਤੇ ਕੁਰਸੀਆਂ ਤੇ ਬੈਠੇ ਆ ਤੇ ਬਈ ਹੁਣ ਤੁਹਾਨੂੰ ਦੱਸਣ ਦੀ ਲੋੜ ਤੇ ਕੋਈ ਹੈ ਨਹੀਂ ਆ ਤੇ ਮਹਾਲੀ ਦੇ ਨੇੜੇ ਤੁਸੀਂ ਵੇਖਿਆ ਹੀ ਆ ਕਿ ਅਜੇ ਬੱਚਿਆਂ ਦੇ ਜਵਾਨੀ ਚ ਪੈਰ ਰੱਖਣਾ ਜਿਨ੍ਹਾਂ ਨੂੰ ਪ੍ਰਵਾਸੀਆਂ ਦੇ ਜਿਹੜੇ ਭਈਏ ਕਹਿੰਦੇ ਹਨ ਉਹ ਬਿਹਾਰੀ ਆ ਨਾ ਉਹਨਾਂ ਨੇ ਕਰਚਾ ਮਾਰ-ਮਾਰ ਕੇ ਉਹ ਬੱਚੇ ਮਾਰ ਦਿੱਤੇ ਆ ਠੀਕ ਆ ਤੇ ਦੱਸੋ ਮੈਨੂੰ ਕੀ ਐਕਸ਼ਨ ਲਿਆ ਪ੍ਰਸ਼ਾਸਨ ਨੇ ਤੇ ਦੂਸਰੇ ਨੰਬਰ ਤੇ ਮਾ ਕਾਲ ਨਿਹੰਗ ਸਿੰਘ ਦਾ ਕਤਲ ਹੋਇਆ ਤੇ ਉਹਦੇ ਉੱਤੇ ਕੀ ਕਾਰਵਾਈ ਹੋਈ ਅਜੇ ਤੱਕ ਕੋਈ ਪਤਾ ਨਹੀਂ ਹਰਿਆਣਾ ਕਰਨਾਲ ਦੇ ਵਿੱਚ ਹਰਿਆਣੇ ਦੇ ਵਿੱਚ ਸਿੱਖ ਬੱਚਾ ਕਿਤੇ ਆ ਰਿਹਾ ਸੀ ਉਹਦੇ ਰਾਹ ਦੇ ਵਿੱਚ ਰੋਕ ਕੇ ਉਹਦਾ ਮੂੰਹ ਬਾਣ ਕੇ ਉਹਦੇ ਬਰੇਟ ਮਾਰ ਕੇ ਉਹਦੇ ਸਿਰ ਦੇ ਉੱਤੋਂ ਜੂڑا ਕੱਟ ਕੇ ਲੈ ਗਏ ਖੁਰ ਕੋ ਕੁਝ ਨਹੀਂ ਖੋਇਆ ਗਿਆ ਸਿਰ ਪੂਰਾ ਜੂڑا ਸਿਰ ਦੇ ਉੱਤੋਂ ਕੱਟਿਆ ਗਿਆ ਉਰ ਤੁਸੀਂ ਇਹ حساب ਲਾ ਲਓ ਵੀ ਮਤਲਬ ਤੁਹਾਨੂੰ ਦੱਸਣ ਦੀ ਲੋੜ ਹੈ ਜੇ ਵੀ ਤੇ ਜਾ ਮੰਨ ਲੋ ਕਿ ਜਿਹੜੇ ਲੋਕ ਅੱਜ ਚੀਕਾਂ ਮਾਰ ਮਾਰ ਕਹਿੰਦੇ ਆ ਵੀ ਸਾਡੀ ਥਾਤਾਂ ਤੇ ਬੇਤੀ ਹੋ ਰਹੀ ਆ ਸਾਡੇ ਕੇਸਾਂ ਦੀ ਬੇਦਬੀ ਹੋ ਰਹੀ ਆ ਸਾਡੀਆਂ ਪੱਗਾਂ ਲਾਈਆਂ ਜਾ ਰਹੀਆਂ ਸਾਡੀਆਂ ਦਾੜ੍ਹੀਆਂ ਖੋਈਆਂ ਜਾ ਰਹੀਆਂ ਸਾਡੀਆਂ ਧੀਆਂ ਪੜਾਣਾ ਛੇੜਛੜ ਕਰਦੇ ਪਏ ਆ ਬਾਈ ਮੈਂ ਉਹਨਾਂ ਸਹਾਰਾਂ ਨੂੰ ਇੱਕੋ ਹੀ ਜਵਾਬ ਦੇਣਾ ਅਹੀਂ ਮਹਾਰਾਜ ਦੇ ਹੁਕਮ ਚੱਲੇ ਮਾਰਨ ਜਾਖਾ ਵੀ ਪਿਸ਼ਾਸ਼ਤਰ ਤੋਂ ਬਿਨਾਂ ਤੁਸੀਂ ਮੇਰੇ ਸਾਹਮਣੇ ਨਾ ਆਈਂ ਤੁਹਾਰੇ ਹੀ ਕਹਿੰਦੇ ਸ਼ੈਤਨ ਕੇ ਅਧੀਨ ਹੈ ਰਾਜ ਰਾਜ ਬਣਾਣਾ ਧਰਮ ਚਲੇ ਹਾਂ ਧਰਮ ਬਿਨਾਂ ਸਭ ਦਲੇ ਮਿਲੇ ਹਾਂ ਵੀ ਜੇ ਤੁਹਾਡੀ ਗਾਤਰੇ ਸ਼ਸਤਰ ਨਹੀਂ ਤੇ ਫਿਰ ਤੁਹਾਡੀਆਂ ਪੱਗਾਂ ਵਿੱਚ ਤਰੀਆਂ ਫਿਰ ਤੁਹਾਡੀਆਂ ਦਾੜੀਆਂ ਵਿੱਚ ਕੁੱਟਣੀਆਂ ਅਗਲਿਆਂ ਨੇ ਤੁਹਾਡੇ ਕੇਸ ਕੇਸ ਵੀ ਤੁਹਾਡੇ ਲਾਗ ਲੈ ਜਾਣੇ ਅਗਲਿਆਂ ਨੇ ਤੁਹਾਡੀਆਂ ਧੀਆਂ ਭੈਣਾਂ ਦੀਆਂ ਇਤਨਾਂ ਵੀ ਖਿਡਣਾ ਉਹਨਾਂ ਨੇ ਕਿਉਂਕਿ ਨਾ ਸਾਡੇ ਮੁਖ ਚ ਬਾਣੀ ਰਹੀ ਨਾ ਸਾਡੇ ਗਾਤਰੇ ਚੰਗਾ ਸ਼ਸਤਰ ਰਿਆ ਜੇ ਤੁਹਾਨੂੰ ਮਾਲੂ ਸਰਕਾਰ ਅਸਲਾ ਨਹੀਂ ਦੇ ਰਹੀ ਬੜਬੜਾ ਨਹੀਂ ਬਣਾਉਣ ਦਾ ਆਰਡਰ ਨਹੀਂ ਚੰਗੀ ਤਲਵਾਰ ਕੋ ਰੱਖੋ ਚੰਗਾ ਸਫਾ ਜੰਤੂ ਰੱਖੋ ਚੰਗੀ ਕਟਾਰ ਕੋ ਰੱਖੋ ਚੰਗਾ ਖੰਜਰ ਪਾ ਕੇ ਰੱਖੋ ਚੰਗਾ ਨੇਜਾ ਕੋ ਰੱਖੋ ਨਹੀਂ ਤੇ ਭਾਈ ਤੈਨ ਫੁਰਦਾ ਚਾਰ ਫੁਰਦਾ ਸਲੋਤਰ ਰੱਖੋ ਸ਼ੈਤ੍ਰ ਵਿਦਿਆ ਸਿੱਖੋ ਜਿਹੜੇ ਖਾਲਸੇ ਪੰਥ ਨੇ 11 ਦੀਆਂ ਰਾਖੀਆਂ ਕੀਤੀਆਂ ਅੱਜ ਉਹ ਉਹ ਉਹਦੀ ਔਲਾਦ ਉਹਦੇ ਬੱਚੇ ਅੱਜ ਸੜਕਾਂ ਤੇ ਮੰਗਤੇ ਬਣ ਕੇ ਬੈਠੇ ਹਾਕ ਮੰਗਦੇ ਜੀ ਸਾਡੇ ਬੱਚੇ ਮਾਰੇ ਗਏ ਆ ਤੇ ਸਾਨੂੰ ਉਹਨਾਂ ਦਾ ਇਨਸਾਫ ਚਾਹੀਦਾ ਸਾਡੇ ਨਿਹੰਗ ਸਿੰਘ ਮਹਾਕਾਲ ਮਾਰ ਦਿੱਤੇ ਗਏ ਜੀ ਉਹਨਾਂ ਦਾ ਇਨਸਾਫ ਚਾਹੀਦਾ ਸਾਡੇ ਬੱਚਿਆਂ ਦੇ ਕੇਸ ਕਤਲ ਕੀਤੇ ਜਾ ਰਹੇ ਜੀ ਉਹਨਾਂ ਦਾ ਇਨਸਾਫ ਚਾਹੀਦਾ ਇਦਾਂ ਇਨਸਾਫ ਮਿਲਦਾ ਕਦੇ ਇਦਾਂ ਇਨਸਾਫ ਨਹੀਂ ਕਦੇ ਮਿਲਦੇ ਹੁੰਦੇ ਇਨਸਾਫ ਲੈਣ ਵਾਸਤੇ ਨਿਤਰਨਾ ਪੈਂਦਾ ਅਲਾ ਤਾਂ ਤੁਸੀਂ ਬੋਦਿਆਂ ਵਾਲੀ ਬਣਾਤੀ ਤੇ ਜੇ ਕੋਈ ਮੰਨ ਲੂ ਅ ਅਮਰਤ ਕਹਿੰਦੇ ਛਗਿਆ ਵੀ ਉਹ ਇੰਨੀ ਕਿਛਰੀ ਸਾਹ ਪਾ ਕੇ ਰਹਾਦਾ ਪੀਕੇ ਨੂੰ ਪਤਾ ਨਾ ਲੱਗ ਜੇ ਵੀ ਮੈਨੇ ਅਮਰਤ ਛਗਿਆ ਵੀ ਜੇ ਤੁਸੀਂ ਡਰਦੇ ਵੀ ਆਂਦਾ ਵੀ ਉਹ ਲੋਕਾਂ ਨੂੰ ਪਤਾ ਨਾ ਲੱਗੇ ਵੀ ਛਗੋਈ ਨਾ ਤੇ ਤਾਂ ਤੁਸੀਂ ਛੇਤਰ ਪੋਣਾ ਨਹੀਂ ਤੇ ਛੇਤਰ ਹੀ ਖਾਣੇ ਪੇ ਖਾਹ ਤਗੜੇ ਹੋ ਗਏ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਭਾਈ ਮੈਂ ਕੱਟਦੇ ਹੱਥ ਵਿੱਚ ਨਹੀਂ ਆਗਾ ਜਦੋਂ ਕੱਟ ਕਰਦੇ ਆਂ ਰਾਹ ਬੰਦ ਕਰਦੇ ਆਂ ਆਪਣਿਆਂ ਦਾ ਨੁਕਸਾਨ ਹੁੰਦਾ ਉਹਦੇ ਗੈਰਾਂ ਦਾ ਨੁਕਸਾਨ ਨਹੀਂ ਹੁੰਦਾ ਇਕੋ ਲ ਆ ਜਾ ਨਾ ਦੇਖੋ ਪਿਆਰ ਨਾ ਸਮਝਾਓ ਜੇ ਸਮੇਂ ਦਾ ਕੋਈ ਠੀਕ ਆ ਤੇ ਜੇ ਫੇਰ ਵੀ ਦਾੜੀਆਂ ਨੂੰ ਪੱਗਾਂ ਨੂੰ ਹੱਥ ਪਾਉਂਦੇ ਆ ਤੇ ਚੰਗਾ ਸ਼ੈਤਰ ਰੱਖੋ ਲਾ ਕੇ ਸੁੱਟੋ ਹੱਥ ਇੱਕ ਦੋ ਦੇ ਆਪੇ ਪਤਾ ਲੱਗ ਜਾਣਾ ਵੀ ਇਹ ਜੇ ਭੁੱਲੇ ਨਹੀਂ ਰਾਕੀ ਕਰਨੀ ਜੇ ਸਰ ਤੇ ਪੱਗ ਬੰਨਣੀ ਆਉਂਦੀ ਇਹਨਾਂ ਨੂੰ ਤੇ ਇਹਦੀ ਰਾਕੀ ਵੀ ਕਰਨੀ ਆਉਂਦੀ ਇਹਨਾਂ ਨੂੰ ਤੇ ਜੇ ਯਾਰ ਤੁਸੀਂ ਆਪਣੀਆਂ ਪੱਗਾਂ ਦੀ ਰਾਕੀ ਨਹੀਂ ਕਰ ਸਕਦੇ ਆਪਣੀਆਂ ਧੀਆਂ ਭੈਣਾਂ ਦੀ ਕੀਤੀ ਦਾ ਇੱਕ ਦੀ ਕੀ ਰਾਕੀ ਕਰੋਗੇ ਤੁਸੀਂ ਉਹਦੇ ਫਿਰ ਤੁਹਾਡੇ ਸਾਹਮਣੇ ਆ ਬਿਹਾਰੀ ਹੁਣ ਐਨਮਤ ਲੋਕ ਕਹਿੰਦੇ ਸਾਡੇ ਬੱਚੇ ਖੇលਣਗੇ ਪੰਜਾਬ ਮੇ ਉਸੇ ਕਰਕੇ ਕਹਿੰਦੇ ਉਹਨਾਂ ਨੂੰ ਪੜਾਵਾ ਕਿ ਆ ਜਿਹੜੇ ਇੱਥੇ ਆਪਣਾ ਜਿੱਥੇ ਜਮਾ ਕਰਦੇ ਆ ਪਤਾ ਨਹੀਂ ਕੀ ਆ ਵੀਰ ਜੂਰ ਜਿਆ ਉੱਥੇ ਵੇਖੋ ਤੁਸੀਂ ਸਭ ਤੋਂ ਬਾਅਦ ਉਹ ਤੇ ਬਿਹਾਰੀ ਲੁਧਿਆਣੇ ਦਾ ਜਾਣਦੇ ਆ ਉੱਥੇ ਤੇ ਆਪਣੇ ਵਾਲੇ ਜਿਹੜੇ ਇਹ ਉਦਾਂ ਹੀ ਮਰੀ ਜਾਂਦੇ ਨਸ਼ੇ ਕਰ ਕਰ ਟੀਕੇ ਲਾ ਲਾ ਮਰੀ ਜਾਂਦੇ ਆ ਆਪਣੀ ਹਾਲਤ ਨੂੰ ਚੰਗੇ ਪਾਸੇ ਲਿਆਓ ਇਹਨਾਂ ਨੂੰ ਗੁਰੂ ਵਾਲੇ ਪਾਸੇ ਲਾਓ ਤੇ ਨਾਲੇ ਕਿ ਨਿਹੰਗ ਸਿੰਘਾਂ ਚੰਗੇ ਵਿਹੰਗ ਸੰਗ ਦੇ ਕੋਲ ਖੜੋ ਇਹਨਾਂ ਨੂੰ ਸ਼ਾਸਤਰ ਵਿਦਿਆਸ ਖਾਓ ਭਾਵੇਂ ਸਮੇਂ ਦੇ ਨਾਲ-ਨਾਲ ਚੇਂਜ ਹੋਣਾ ਚਾਹੀਦਾ ਪਰ ਇੰਨੀ ਵੀ ਚੇਂਜ ਨਾ ਆ ਜਾਓ ਕਿ ਹੁਣ ਸ਼੍ਰੀ ਸਾਹਿਬ ਨਾਲ ਕੋਲ ਰੱਖੋ ਤੇ ਮੁੜ ਕੇ ਬੱਸ ਮੁੱਛਾਂ ਤਾਂ ਕਰਕੇ ਤੇਰੇ ਫਿਰ ਉਹਦੇ ਅਗਲਾ ਮੁੜ ਕੇ ਮੋਚੋ ਉਸੇ ਮੁਸਕਰਾਉਂ ਠਾ ਕਰਕੇ ਗਾਂ ਜਾਂਦੇ ਅਗਲੇ ਸ਼ਾਸਤਰ ਇੱਕ ਇਦਾਂ ਦਾ ਸਾਥੀ ਆ ਵੀ ਜਿੱਥੇ ਭਾਵੇਂ ਹਜ਼ਾਰਾਂ ਬੰਦੇ ਤੁਹਾਡੇ ਨਾਲ ਉਹ ਸਾਥ ਛੜ ਜਾਂ ਛੜ ਜਾਂ ਪਰ ਜਿਨ੍ਹਾਂ ਚ ਤੁਹਾਡੇ ਸਾਥ ਚੱਲਦੇ ਆ ਨਾ ਤੇ ਤੁਹਾਡੇ ਕੋਲ ਸ਼ਾਸਤਰ ਆ ਤੇ ਸਮਝ ਲਓ ਤੁਹਾਡੇ ਨਾਲ ਇੱਕ ਸੈਨਾ ਖੜੀ ਆ ਠੀਕ ਹੈ ਕਿ ਫੌਜ ਖੜੀ ਤੁਹਾਡੇ ਨਾਲ ਜੇ ਤੁਹਾਡੇ ਕੋਲ ਚੰਗਾ ਸ਼ਸਤਰ ਆਵੇ ਇਹ ਕਰਕੇ ਭਾਉ ਜੇ ਵੱਡੀਆਂ ਕੋਠੀਆਂ ਕਾਰਾਂ ਬਣਾਈਆਂ ਨੇ ਬਣਾਓ ਜੀ ਸਦਕੇ ਬਣਾਓ ਪਰ ਉਹਨਾਂ ਨੂੰ ਸਾਬਣ ਵਾਲੀ ਜਿਹੜੀ ਅਨਸੰਬੰਧ ਹੈ ਉਹਨਾਂ ਦੀ ਰਾਖੀ ਕਰਦੇ ਚੰਗਾ ਸ਼ਸਤਰ ਵੀ ਕੋ ਰੱਖੋ ਆ ਹੁਣ ਸ਼ਸਤਰ ਲੋਕਾਂ ਨੇ ਰੱਖਿਆ ਵਿਆਹਾਂ ਤੇ ਚਲਾਉਂਦੇ ਆ ਦਿਵਾਲੀਆਂ ਤੇ ਚਲਾਉਂਦੇ ਆ ਜਾਂ ਕੋਈ ਫੰਕਸ਼ਨ ਹੋ ਗਿਆ ਤੇ ਉੱਥੇ ਚਲਾਉਣਾ ਚਿੜੀਆਂ ਕਾਂਵਾਂ ਨੂੰ ਮਾਰਨ ਵਾਸਤੇ ਰੱਖੇ ਲੋਕਾਂ ਨੇ ਇਹ ਰਾਖੀ ਰੁਖੀ ਬਾਤ ਨਹੀਂ ਰੱਖੇ ਇਹ ਗੱਲਾਂ ਬੜੀਆਂ ਕੌੜੀਆਂ ਤੁਹਾਨੂੰ ਲੜਨਗੀਆਂ ਜਰੂਰ ਪਰ ਇੱਕ ਗੱਲ ਹੈ ਜੇ ਆਪਾਂ ਰਾਖੀ ਨਹੀਂ ਕਰ ਸਕਦੇ ਤੇ ਮੇਰੇ ਹਿਸਾਬ ਨਾਲ ਆਪਾਂ ਨੂੰ ਜੋ ਜਾਇਤ ਰੱਖਣ ਦਾ ਹੱਕ ਵੀ ਕੋਈ ਨਹੀਂ ਮੈਂ ਤਾਂ ਕਹਿੰਦਾ ਸਰਕਾਰ ਨੂੰ ਲੈ ਲਓ ਇਹਨਾਂ ਦੇ ਵਾਸਤੇ ਇਹਨਾਂ ਨੂੰ ਕੋਈ ਹੋਰ ਕਰਨਾ ਜੇ ਖਾੜੀ ਛਤਰੇ ਆਦਿ ਤੇ ਮਤਲਬ ਛਤਰ ਰੱਖ ਕੇ ਕਰਨਾ ਵੀ ਕੀ ਐਵੇਂ ਖਰਚੇ ਕਰਨਾ ਜਿਹੜੇ 5-7 ਲੱਖ ਦਾ ਇਸਲਾ ਲੈਣਾ ਉਹ ਵੀ ਚੰਗੇ ਡੀੜੇ ਲੈ ਲਓ ਗੱਡੀਆਂ ਲੈ ਲਓ ਹੋਰ ਦੋ ਚਾਰ ਨਾਲ ਓਏ ਯਾਰ ਛਤਰੇ ਰੱਖੋ ਚਾਹੇ ਤੋਂ ਚੰਗੇ ਤੋਂ ਚੰਗਾ ਚੀਕਾਂ ਮਾ ਬਿਹਾਰੀ ਕਦੇ ਤੁਹਾਡੇ ਬੂਹੇ ਤੋਂ ਗਾੜੀ ਨਹੀਂ ਟੱਪਦੇ ਅੱਜ ਤੁਹਾਡੇ ਬਿੱਡਾਂ ਤੇ ਚੜਦੇ ਫਿਰਦੇ ਆ ਇਹ ਨਵੇਂ ਨਾ ਭੋਲੇ ਬਣ ਜੋ ਕਿ ਹੁਣ ਤੁਸੀਂ ਇੰਨਾ ਯਕੀਨ ਕਰੋ ਜਿਹੜੇ ਤੁਹਾਡੇ ਆਪਣੇ ਬੰਦੇ ਹੀ ਜਿਹੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਨਾਲ ਭਾਈਚਾਰਾ ਇਨਸਾਨੀ ਸਾਝੀ ਹੋ ਉਹਨਾਂ ਨੂੰ ਤੁਸੀਂ ਪਿੱਛੇ ਕਰਤਾ ਜਿਹੜੇ ਬਿਹਾਰੀ ਪਫੜ ਬਣਾ ਕੇ ਗਾਰੀ ਤੋੜਲੇ ਨਾਲ ਹੁਣ ਉਹੋ ਬਿਹਾਰੀ ਤੁਹਾਡੀਆਂ ਕੁੜੀਆਂ ਦੇ ਨਾਲ ਧੀਆਂ ਪੜਾ ਦਾ ਇੱਟ ਦਾ ਖੇਡਦੇ ਆ ਤੇ ਮੁੜ ਕੇ ਉਹ ਬਾਹਰ ਜਾ ਕੇ ਹੱਸਦੇ ਆ ਕਿ ਤੁਹਾਨੂੰ ਲੱਗਦਾ ਜਿਹੜੀਆਂ ਬੀਬੀਆਂ ਇਹੋ ਜਿਹੇ ਬਿਹਾਰੀਆਂ ਰੱਖ ਕੇ ਖਾਂਦੀਆਂ ਉਹਨਾਂ ਨੂੰ ਇੱਕ ਗੱਲ ਮੇਰੇ ਸੁਣਾ ਲਾ ਦਿਓ ਕਿ ਥੋੜਾ ਸ਼ਰਮ ਨਾਲ ਹੱਥ ਮਾਰੋ ਇਹ ਪੰਜਾਬ ਉਹ ਆ ਜਿਹੜਾ ਕੁਰਬਾਨੀਆਂ ਦੇ ਵਿੱਚੋਂ ਪੈਦਾ ਆਇਆ ਜਾ ਲੰਡਾ ਜਾਂ ਭਈਆ ਦਾ ਮੁਰਕੇ ਖੇ ਖਾ ਕੇ ਬਾਹਰ ਜਾ ਕੇ ਵੜਾ ਪਾਉਂਦਾ ਉਹਦਣਾ ਕੋਈ ਚੰਗਾ ਨਾਂ ਨਹੀਂ ਬਣਦਾ ਪੰਜਾਬ ਦਾ ਜਾਂ ਸਿੱਖਾਂ ਦੀ ਕੋਈ ਸ਼ਭੀ ਬਹੁਤੀ ਸੋਹਣੀ ਨਹੀਂ ਬਣਦੀ ਵੀ ਜਾਤੀ ਸਧਾਰਨ ਦੇ ਸਿਰ ਉੱਚੇ ਕਰਦੀਆਂ ਬੜੇ ਬਹਾਦਰੀ ਦਾ ਕੰਮ ਕੀਤਾ ਦੇ ਮਾੜਾ ਮੋਟਾ ਕੋ ਸ਼ਰਮ ਨੂੰ ਹੱਥ ਮਾਰੋ ਅਬ ਇਹਨਾਂ ਇਹਨਾਂ ਦਾ ਗੰਦ ਪੈਂਦਾ ਪੈਂਦਾ ਉਹ ਕਾਲਿਆਂ ਦਾ ਤਾਂ ਪਤਾ ਨਹੀਂ ਕਿੰਨਿਆਂ ਦਾ ਬੀਬੀਆਂ ਚੰਗੇ ਭਲੇ ਘਰਾਂ ਦੀਆਂ ਕਾਲਿਆਂ ਦਾ ਨੱਚਦੀਆਂ ਤਾਂ ਫਿਰਦੀਆਂ ਪੀਆਰ ਲੈਂਦੀਆਂ ਫਿਰਦੀਆਂ ਲੱਖ ਦੀ ਲਾਨ ਤੇ ਇਹਨਾਂ ਦੇ ਕੀ ਪੰਜਾਬ ਦਾ ਵਿਕਾਸ ਕਰਨਾ ਤੀ ਤੇ ਆਉਣ ਵਾਲੀ ਨਸਲ ਖਰਾਬ ਕਰਨ ਦੀਆਂ ਤਹਾਡੀਆਂ ਤੁਹਾਡੀ ਇਲਾਜ ਨੇ ਤੁਹਾਡੇ 76 ਮਾਨੇ ਤੇ ਬੁੜੀਆਂ ਹੋ ਗਏ ਨਾ ਤੇ ਤੁਹਾਡੀ ਇਲਾਜ ਜਰੀ ਪੈਦਾ ਹੋਣੀ ਹੈ ਉਹਨਾਂ ਜਦੋਂ ਤੁਹਾਡੀਆਂ ਨੈਟ ਤੇ ਫਿਲਮਾਂ ਵੇਖੀਆਂ ਤੁਹਾਡੀਆਂ ਉਹਨਾਂ ਮਾਰ ਮਾਰ 76 ਤੁਹਾਡੇ ਮੂੰਹ ਬਿੰਗੇ ਕਰਿਆ ਕਰਨੇ ਉਹ ਸ਼ਰਮ ਨੂੰ ਹੱਤ ਮਾਰੋ ਪੰਜਾਬ ਦਾ ਮਾਹੌਲ ਤੁਸੀਂ ਖਰਾਬ ਕਰੀ ਜੰਨੀਆਂ ਬਾਹਰ ਜਾ ਕੇ ਠੀਕ ਹੈ ਪੰਜਾਬ ਬਾਹਰ ਜਾ ਕੇ ਕਿਤੇ ਸਿੱਖ ਮਰ ਗਏ ਆ ਵੀ ਸਿੱਖਿਆ ਨਹੀਂ ਆ ਸਿੱਖਾਂ ਦੇ ਮੁੰਡੇ ਨਹੀਂ ਆ ਤੇ ਜਿਹੜਾ ਐਡਾ ਕਾਲੇ ਗੋੜੇ ਜਿਆਦੇ ਸਾਂਭਣ ਵਾਲੇ ਹੋ ਗਏ ਕਿਤੇ ਕਿਹੜਾ ਟ੍ਰੈਂਡ ਚਲਾ ਕੇ ਬਹਿ ਗੀਆਂ ਕੁਇਦਰੋਂ ਬਿਹਾਰੀ ਸੰਭੀ ਜਾਂਦੀਆਂ ਉਧਰੋਂ ਕਾਲੇ ਸੰਭੀ ਜਾਂਦੀਆਂ ਗੋਰੇ ਸੰਭੀ ਜਾਂਦੀਆਂ ਕੋਈ ਸ਼ਰਮ ਨੂੰ ਹੱਥ ਮਾਰਨ ਨੂੰ ਮਾੜਾ ਮੋਟਾ ਬਾਕੀ ਭਾਈ ਮੈਂ ਬਹੁਤਾ ਲੰਮਾ ਵਿਚਾਰ ਨਹੀਂ ਕਰਨਾ ਬਸ ਇੰਨਾ ਹੀ ਕਹਿਣਾ ਚਾਹਣਾ ਵੀ ਜੇ ਤੇ ਚਾਹੁੰਦੇ ਆ ਵੀ ਮਹਾਰਾਜ ਦੇ ਸਿੱਖ ਬਣਨਾ ਤੇ ਸਿੱਖ ਸਿੱਖੀ ਜਾਂਦਾ ਸਿੱਖੀ ਜਾਂਦਾ ਕੁਝ ਨਾ ਕੁਝ ਤੇ ਸ਼ਾਸਤਰ ਵਿਦਿਆ ਸਿੱਖੋ ਸ਼ਾਸਤਰ ਵਿਦਿਆ ਸਿੱਖਿਆੰਤ ਸਿੱਖਣ ਦੀ ਕੋਈ ਉਮਰ ਨਹੀਂ ਆਗੀ ਠੀਕ ਆ ਇਹ ਕਰਕੇ ਜਦੋਂ ਵੀ ਸਮਾਂ ਲੱਗਦਾ ਸ਼ਾਸਤਰ ਵਿਦਿਆ ਸਿੱਖੋ ਬਾਣੀ ਸਿੱਖੋ ਜੰਗਾ ਸ਼ਾਸਤਰ ਕੋਰ ਕੋ ਦੇ ਉਹਦਾ ਸ਼ਾਸਤਰਾ ਅਭਿਆਸ ਰੋਜ਼ ਕਰੋ ਤੇ ਮੈਂ ਕੋਈ ਸੰਗਾਂ ਦੀ ਡਿਊਟੀ ਲਾ ਕੇ ਆਪਣੇ ਨਗਰ ਦੇ ਵਿੱਚ ਵੀ ਇਹ ਤੇ ਜ਼ਰੂਰ ਮੈਂ ਸੰਗਾਂ ਨੂੰ ਬੇਨਤੀ ਕਰਨੀ ਆ ਪੰਜ ਸੰਗਾਂ ਦੀ ਕਿ ਉਹ ਸ਼ਾਸਤਰ ਵਿਦਿਆ ਜਿਹੜੀ ਇੱਥੇ ਨੌਜਵਾਨ ਜਿਹੜੀ ਪੀੜੀ ਉੱਠ ਰਹੀ ਆ ਉਹਨਾਂ ਨੂੰ ਸ਼ਾਸਤਰ ਵਿਦਿਆ ਸਿਖਾਉਣ ਏ ਦੀ ਵੀ ਬਾਹਰ ਕੋਈ 1000 2000 ਬੰਦਾ ਚੜ ਕੇ ਆ ਜੇ ਤੇ ਪਿੰਡ ਵਾਲੇ ਅੰਦਰ ਵਰਜਣ ਇਦਾਂ ਦੀ ਗੱਲ ਨਹੀਂ ਇੱਥੇ ਪਿੰਡ ਪਹਿਲੀ ਗੱਲ ਮਹਾਰਾਜ ਦੀ ਕਿਰਪਾ ਹੀ ਆ ਕਿ ਸਾਰੇ ਤਿਆਰ ਵਰਤਿਆਰੀ ਆ ਤੇ ਬਾਕੀ ਫਿਰ ਵੀ ਜਿਹੜੀ ਆਉਣ ਵਾਲੀ ਨਵੀਂ ਪੀੜੀ ਸਾਡੀ ਉਹਨੂੰ ਤਿਆਰ ਵਰਤਿਆਰ ਕਰਾਂਗੇ ਠੀਕ ਆ ਕਿਉਂਕਿ ਜੇ ਸਾਡੇ ਪਿੰਡ ਚੋਂ ਨਕਾਰਾ ਮਾਰ ਕੇ ਚਲ ਗਿਆ ਕੋਈ ਤਾਂ ਸਮਝ ਲਓ ਤੇ ਇਹ ਮਰਨੀ ਆ ਸਾਡੇ ਪਿੰਡ ਦਾ ਫਿਰ ਇਹ ਕਰਕੇ ਮਹਾਰਾਜ ਦੀ ਕਿਰਪਾ ਹੀ ਆ ਸਾਡੇ ਸ਼ਸਤਰ ਵਸਤਰਾ ਉਹਨਾਂ ਪੂਰੇ ਤਿਆਰ ਵਰ ਤਿਆਰੀ ਆ ਲੇਕਿਨ ਫਿਰ ਵੀ ਇਹੀ ਚਾਹੁੰਦੇ ਆ ਕਿ ਜੋ ਸਾਡੀ ਪ੍ਰਾਤਨ ਮਰਿਆਦਾ ਸ਼ਸਤਰ ਵਿਦਿਆ ਤੇ ਸ਼ਾਸਤਰ ਵਿਦਿਆ ਇਹ ਦੋਵੇਂ ਆਪਣੀ ਅਲਾਦ ਨੂੰ ਸਿਖਾਈ ਜਾਵੇ ਤੇ ਬਾਈ ਸਾਰਿਆਂ ਨੂੰ ਬੇਨਤੀ ਆ ਆਪਣੀ ਆਪਣੀ ਅਲਾਦ ਨੂੰ ਗੁਰੂ ਘਰਾਂ ਦੇ ਵਿੱਚ ਮਾਣੀ ਵੀ ਉਹਦੀ ਸੰਤਿਆ ਦਿਵਾਓ ਤੇ ਨਾਲ ਚੰਗਾ ਸ਼ਸਤਰ ਰੱਖਣ ਦੀ ਉਹਨੂੰ ਜਾਂਚ ਵੀ ਦੱਸੋ ਠੀਕ ਆ ਪਰ ਦੇ ਕਾਲਜਾਂ ਕਾਲਜਾਂ ਸਕੂਲਾਂ ਦੇ ਜਿੱਥੇ ਸ਼ੈਤਰ ਨਹੀਂ ਰੱਖਣ ਦਿੰਦੇ ਸਾਨੂੰ ਦੱਸੋ ਉੱਥੇ ਜਾ ਕੇ ਉਹਨਾਂ ਨੂੰ ਮਿਲਾਂਗੇ ਜਿਹੜੇ ਕੜੇ ਲਵਾਉਂਦੇ ਉਹਨਾਂ ਨੂੰ ਮਿਲਾਂਗੇ ਕਿ ਤੁਹਾਨੂੰ ਕਿਹੜੀ ਗੱਲ ਦੀ ਤੰਗੀ ਬਈ ਜਦੋਂ ਕੋਈ Hindu ਜਨੇਊ ਪਾ ਸਕਦਾ ਤਿਲਕ ਲਾ ਸਕਦਾ ਤਿਲਕ ਲਾ ਕੇ ਜਾ ਸਕਦਾ ਤੇ ਫੇ ਕੀ ਗੱਲ ਅਸੀਂ ਸ਼ੈਤਰ ਪਾ ਕੇ ਕੜਾ ਪਾ ਕੇ ਕਿਉਂ ਨਹੀਂ ਜਾ ਸਕਦੇ ਸਾਡੇ ਚਿੰਨਿਆਂ ਠੀਕ ਆ ਧਰਨੇ ਲਾਉਣ ਦੇ ਵਿੱਚ ਹੱਕ ਜ ਨਹੀਂ ਮੈਂ ਹੈਗਾ ਕਿਤੇ ਵੀ ਲੇਕਿਨ ਇਹ ਗੱਲ ਆ ਵੀ ਜਿੱਥੇ ਵੀ ਗੱਲ ਬਣਦੀ ਹੈ ਸਦਾ ਉਹਨਾਂ ਦੀ ਸਪੋਰਟ ਕਰਾਂਗੇ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਨੇ ਨਾ ਬਿਹਾਰੀਆਂ ਨੱਥ ਪਾ ਲੋ ਚੰਗੀ ਲਾ ਨਈ ਤੇ ਫਿਰ ਅਸੀਂ ਪੁੱਠੇ ਕਾ ਕਾ ਰੱਖਣੇ ਤੇ ਫੇਰ ਆਖਿਓ ਠੀਕ ਆ ਇਹ ਸਾਡੇ ਨੂੰ ਬਸ ਤੁਹਾਨੂੰ ਬੇਨਤੀ ਨਾਲ ਉਹ ਜੋ ਤੁਹਾਨੂੰ ਰੱਖਦਾ ਸਹੀ ਆ ਬਸ ਤੁਹਾਨੂੰ ਇਹ ਲਾਸਟ ਵਾਰੀ ਕਹਿਣਾ ਹੋਣਾ ਅਸੀਂ ਦੁਬਾਰਾ ਨਹੀਂ ਜੇ ਕਹਿਣਾ ਇਹ ਜਿਹੜੇ ਜਿਹੜੇ ਇਲਾਕੇ ਦੇ ਭਾਈਆ ਨੇ ਗੱਡ ਪਾਇਆ ਨਾ ਇਹ ਭਈਏ ਅੱਤ ਚੁੱਕ ਰਿਆ ਉਹਨਾਂ ਸਾਰਿਆਂ ਨੂੰ ਇਹੋ ਗੱਲ ਆ ਵੀ ਐਸਐਸਪੀ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਆਈਪੀ ਸਾਹਿਬ ਨੂੰ ਸਾਰਿਆਂ ਨੂੰ ਇੱਕ ਵਾਰੀ ਕਹਿਦਨੇ ਜੀ ਸਾਡੇ ਨੂੰ ਇੱਕ ਬੇਨਤੀ ਆ ਜੀ ਇਹਨਾਂ ਨੂੰ ਨੱਥ ਪਾ ਲੋ ਨਹੀਂ ਤੇ ਪਰ ਅਹੀਂ ਨਾ ਤਪਾਈ ਤੇ ਪਰੰਜ ਧੂਜਨਾਂ ਦੇ ਫਿਰ ਇਹਨਾਂ ਦੀਆਂ ਚੀਕਾਂ ਤੁਹਾਡੇ ਤੱਕ ਪਹੁੰਚਣੀਆਂ ਜੇ ਤੇ ਫਿਰ ਤੁਸੀਂ ਸਾਨੂੰ ਕਹਣਾ ਕਿ ਨਿਹੰਗ ਸਿੰਘ ਧੱਕਾ ਕਰਦੇ ਸਾਨੂੰ ਨਹੀਂ ਦੱਸਿਆ ਤੇ ਅਸੀਂ ਹੁਣ ਵਾਰ-ਵਾਰ ਕਹ ਰਹੇ ਜੀ ਸਾਡੇ ਬੱਚਿਆਂ ਦੇ ਕਤਲ ਹੋ ਰਿਹਾ ਸਾਡੇ ਭਰਾਵਾਂ ਦੇ ਕੇਸਾਂ ਦੀ ਬੇਦਬੀ ਹੋ ਰਹੀ ਹੈ ਸਾਡੇ ਭਰਾਵਾਂ ਦੀਆਂ ਪੱਗਾਂ ਲਤਰੀਆਂ ਔਰ ਸਾਡੇ ਮਾਂ ਕਾਲ ਨਿਹੰਗ ਸਿੰਘਾਂ ਦੇ ਫਰਲੇ ਵਾਲੇ ਸਿੰਘਾਂ ਦੇ ਉੱਤੇ ਕਤਲ ਹੋ ਰਿਹਾ ਇਹ ਬਿਹਾਰੀ ਬਾਹਣੂ ਆਣ ਕੇ ਸਾਡੇ ਇੱਕ ਤਦੀਵਾ ਬਾਲਣਦੇ ਆ ਤੇ ਅਸੀਂ ਇੱਕ ਤਦੀਵੇ ਲਹਣੇ ਜਾੜਦੇ ਆ ਫਿਰ ਅਸੀਂ ਭੁੱਲਣਗੇ ਅਗੇ ਕਿਹਨਾਂ ਕਿਉਂ ਇਹ ਲੋਕ ਸਾਨੂੰ 84 ਯਾਦ ਕਰਾਉਂਦੇ ਤੇ ਅਸੀਂ ਇਹਨਾਂ ਨੂੰ ਫਿਰ ਉਹ ਯਾਦ ਕਰ ਵੀ ਅਹੀਂ ਉਹ ਹੀ ਆ ਤੁਮਕੌਰ ਵਾਲੇ ਵੀ ਸਵਾ ਸਵਾ ਲੱਖ ਨਾਲ ਲੜਨਾ ਭੁੱਲੇ ਨਹੀਂ ਅਜੇ ਵੀ ਠੀਕ ਆ ਜੇ ਚੋਪਿਆਂ ਤੇ ਚੋਪੀ ਰਹਿਣ ਦਿਓ ਇਹਨਾਂ ਨੂੰ ਸਮਝਾ ਲਓ ਇਹਦੇ ਚ ਭਲਾ ਜੀ ਮੁੜ ਕੇ ਮਾਹੌਲ ਹੀ ਪੰਜਾਬ ਦਾ ਖਰਾਬ ਕਰਨ ਦੇ ਅਸੀਂ ਨਹੀਂ ਖਰਾਬ ਕਰਨ ਦੇ ਠੀਕ ਆ ਜੀ ਇਹਨਾਂ ਨੂੰ ਸਮਝਾ ਲੋਗੇ ਤੇ ਬਾਕੀ ਭਈਆ ਪਾਰਟੀ ਨੂੰ ਸਾਡੇ ਨੂੰ ਇਹ ਸੁਣਾ ਵੀ ਅਹੀਂ ਮੁੜ ਕੇ ਹੱਥ ਜੋੜਨ ਵਾਲੇ ਨਹੀਂ ਬਖਸਣੇ ਇੱਕ ਵਾਰ ਰਗੜਾ ਫੇਰ ਦੇਣਾ ਜੇ ਫੇਰ ਨਾ ਕੋ ਦੱਸਿਆ ਨਹੀਂ ਜੀ ਤੇ ਜਦੋਂ ਅਸੀਂ ਰਗੜਾ ਫਿਰਨਾ ਫਿਰ ਅਹੀਂ ਨਹੀਂ ਵੇਖਣਾ ਕਿ ਇਹ ਦੀ ਕੁੜੀ ਆ ਕਿ ਇਹ ਦੀ ਬੁੱਢੀ ਆ ਕਿ ਇਹ ਦੀ ਮਾਮਕੀ ਧੀ ਆ ਇਹਦਾ ਰਗੜ ਕੇ ਸੁੱਟਦੇ ਨੇ ਤੇ ਫੇਰ ਨਾ ਅੱਥੋਂ ਦੱਸਿਆ ਨਹੀਂ ਗੇ ਡਾਗ ਫੇਰਾਂ ਦੇ ਬੰਦੇ ਦੇ ਪੁੱਤ ਬਣਾ ਕੇ ਫੇਰ ਤੋਰਾਂਗੇ ਵਾਪਸ ਨੂੰ ਅਹੀਂ ਨਹੀਂ ਚਾਹੁੰਦੇ ਕਿ ਜੁਪੀ ਹਿੜਿਆਣੇ ਸਾਡੇ ਭੈਣ ਭਰਾ ਚਲੋ ਭਾਈਚਾਰਾ ਬੈਠਾ ਇੱਕ ਦੂਜੇ ਨਾਲ ਸਾਂਝ ਤਾਂ ਬਣੀਆਂ ਵਾ ਲੇਕਿਨ ਇੰਨਾ ਧੱਕਾ ਨਾ ਕਰੋ ਕਿ ਜੇ ਸਾਨੂੰ ਮਜਬੂਰ ਹੋ ਕੇ ਤੁਹਾਨੂੰ ਡਾਗ ਫੇਰ ਨਹੀਂ ਪਵੇ ਠੀਕ ਆ ਤੇ ਅਹੀਂ ਨਹੀਂ ਇਹ ਚਾਹੁੰਦੇ ਤੇ ਤੁਸੀਂ ਇੱਥੇ ਹੀ ਬ੍ਰੇਕ ਲਾ ਦਿਓ ਜਿੰਨਾ ਕਰਤਾ ਪਿੱਛੇ ਹੋ ਗਿਆ ਠੀਕ ਹੈ ਮੈਂ ਆਪਣੇ ਭਰਾਵਾਂ ਨੂੰ ਵੀ ਕਹਿਣਾ ਵੀ ਜੋ ਪਿੱਛੇ ਹੋ ਗਿਆ ਹੋ ਗਿਆ ਤੇ ਮਿੱਟੀ ਪਾ ਦਿਓ ਤੇ ਗਾਂਜੇ ਕੇ ਭਈਏ ਨੇ ਵਾਦਾ ਕੀਤਾ ਤੇ ਜਿਹੜੇ ਭਈਆਂ ਨੇ ਕਤਲ ਕੀਤੇ ਉਹਨਾਂ ਦੇ ਬੰਦੀ ਕਾਰਵਾਈ ਕਰਕੇ ਉਹਨਾਂ ਦੇ ਪਰਚੇ ਕਰਕੇ ਧੱਕ ਉਹਨਾਂ ਨੂੰ ਅੰਦਰ ਪ੍ਰਸ਼ਾਸਨ ਨੂੰ ਇਹ ਗੱਲ ਦਾ ਹੀ ਕਹਿਨੇ ਆ ਇਹ ਇਹਨਾਂ ਛੇਤੀ ਛੇਤੀ ਕਾਰਵਾਈ ਕਰੋ ਨਹੀਂ ਤੇ ਉਧਰ ਇਲਾਕੇ ਜਹੀਂ ਦਲਬੰਦ ਇਕੱਠਾ ਹੋ ਕੇ ਹੋਣਾ ਜੇ ਸਾਡੇ ਕੋਈ ਵੀ ਤਿਆਗ ਨਹੀਂ ਬੰਦੇ ਦੇ ਪੁੱਤ ਬਣਾ ਦੇਣੇ ਜੇ ਅਸੀਂ 15 ਦਿਨਾਂ ਦਾ ਟਾਈਮ ਦਿੱਤਾ 15 ਦਿਨਾਂ ਤੱਕ ਮੈਂ ਠੀਕ ਹੋਣਾ ਬਾਕੀ ਸਿੰਘਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਇਕੱਤਰ ਹੋ ਕੇ ਇੱਕ ਵਾਰੀ ਉੱਥੇ ਨਾਬੇ ਜਾਣਾ ਪਊਗਾ ਤੇ ਜਾਵਾਂਗੇ ਤੇ ਇੱਕ ਪ੍ਰਸ਼ਾਸਨ ਨੂੰ ਹੁਣ ਤੋਂ ਆਪਾਂ ਕਹਤਾ ਵੀ ਤੁਹਾਨੂੰ 15 ਦਿਨ ਦਿੱਤੇ ਜੇ 15 ਦਿਨਾਂ ਦੇ ਵਿੱਚ ਬੰਦੇ ਚੁੱਕ ਕੇ ਅੰਦਰ ਕਰੋ ਤੇ ਚੈਨਲਾਂ ਤੇ ਦੱਸੋ ਕਿ ਇਦਾਂ ਦਾ ਕਾਰਵਾਈ ਜੇ ਕੋਈ ਵੀ ਕਰੂਗਾ ਤੇ ਬੰਦੀ ਕਾਰਵਾਈ ਐਨੀ ਟਾਈਮ ਮੌਕੇ ਦੇ ਕਰੋਗੇ ਈਗਾ ਜੀ ਤੇ ਬਾਕੀ ਭਈਆ ਪਾਰਟੀ ਸਦਰ ਜੋ ਚੰਗੀ ਗਾਜ ਮੁਰਕਣਾ ਹੋਇਆ ਕਿ ਉਹ ਬਰੰਦਾ ਸੇ ਤਾਣਿਆ ਦੀ ਗੱਲ ਹੋਇਆ ਇੰਨਾ ਤੇ ਮੱਛੀ ਨੇ ਰੋਕਣਾ ਤੇ ਨਾ ਪੇਛਣੇ ਰੋਕਣਾ ਫਿਰ ਜਦੋਂ ਸਿੰਘ ਆ ਗਏ ਨਾ ਸਿੰਘਾਂ ਦੇ ਹਾੜ ਨਹੀਂ ਰੁਕੇ ਜਾਂਦੇ ਕੋਕ ਕੱਖ ਨਹੀਂ ਕਦੇ ਦਰਿਆਵਾਂ ਦੇ ਦਰਿਆਵਾਂ ਨੂੰ ਰੁਕ ਸਕਦੇ ਬੰਨ ਨਹੀਂ ਤੁਹਾਡੇ ਵੱਜਨੇ ਤੇ ਮੁਰਕੇ ਚੀਕਾ ਮਾਰੋ ਤੇ ਫਾਇਦਾ ਕੋਈ ਨਹੀਂ ਚੁੱਪ ਕੇ ਕੰਮ ਕਰਾ ਕਰਨ ਦੇ ਆਪਣਾ ਕਰੋ ਰੋਟੀ ਪਾਣੀ ਪੱਕਦਾ ਤੁਹਾਡਾ ਪਕਾਓ ਆਪਣੀਆਂ ਧੀਆਂ ਪੁੱਤਾਂ ਦੇ ਪਾਲਦੇ ਆ ਪਾਲੋ ਸਾਨੂੰ ਕੋਈ ਟੈਨਸ਼ਨ ਨਹੀਂ ਕੋਈ ਦੁੱਖ ਨਹੀਂ ਆ ਇਹ ਬਹੁਤ ਵਿਚਾਰੀ ਹੁੰਦਾ ਪੰਜਾਬੀਆਂ ਦਾ ਪਰ ਜੇ ਸਾਡੀ ਤੁਸੀਂ ਮੁੱਛ ਨੂੰ ਐਦਾ ਠਾਹ ਸੁਤਣ ਦੀ ਕੋਸ਼ਿਸ਼ ਕਰੋਗੇ ਤੇ ਸਾਡੇ ਸਾਹਮਣੇ ਮੁੱਛਾਂ ਮਰੋੜੋਗੇ ਨਾ ਤੇ ਫਿਰ ਜੇ ਦਮ ਅਣਖ ਤੇ ਆ ਜੀਏ ਨਾ ਫਿਰ ਅਸੀਂ ਮਰਨਾ ਵੀ ਜਾਣਦੇ ਆ ਤੇ ਮਰਨਾ ਵੀ ਜਾਣਦੇ ਆ ਅਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਕੋਈ ਨੁਕਸਾਨ ਹੋਵੇ ਅਸੀਂ ਬਹੁਤ ਨੁਕਸਾਨ ਚੱਲੇ ਆ ਤੇ ਗਾਂ ਵੀ ਚਾਲ ਲਾਵਾਂਗੇ ਪਰ ਤੁਹਾਨੂੰ ਇਹ ਗੱਲ ਕਹਿੰਦੇ ਆ ਟਲਜੋ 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 ਨਹੀਂ ਤੇ ਮੈਨੂੰ ਜਿੰਨੇ ਕੋ ਫੋਨ ਆਉਂਦੇ ਆ ਨਾ ਬਈ ਫੇਰ ਨਾ ਕਿਉ ਪੇ ਡਾਕ ਫੇਰ ਨਹੀਂ ਆੰਬ ਹੋ ਗਈ ਜਦੋਂ ਡਾਕ ਫੇਰ ਸ਼ੁਰੂ ਹੋਈ ਨਾ ਤੇ ਫੇਰ ਬਾ ਮੇ ਜੋ ਹੁੰਦਾ ਹੋ ਜੇ ਫਿਰ ਮੁਰ ਕਾ ਤੁਹਾਡੀਆਂ ਚੀਕਾਂ ਜੜੀਆਂ ਉਹ ਬੰਦ ਨਹੀਂ ਜੇ ਹੋਣੀਆਂ ਇੱਕ ਵਾਰੀ ਚੀਕਾਂ ਇਹ ਘਰੇ ਕਰਾਉਣੇ ਸ਼ੁਰੂ ਕਰਤੀਆਂ ਦੇ ਮੈਂ ਬਹੁਤ ਦਿਨਾਂ ਦਾ ਵੇਖ ਰਿਹਾ ਬਹੁਤ ਸਾਰੇ ਕੇਸ ਮੇਰੇ ਕੋ ਆ ਗਏ ਪਰ ਮੈਂ ਇਹ ਤੇ ਬੋਲਣਾ ਚਾਹੁੰਦਾ ਇੱਕ ਵਾਰ ਮੈਨੂੰ ਵੀਰ ਦਾ ਫੋਨ ਆਇਆ ਉਹ ਕਹਿੰਦਾ ਵੀ ਕੋਈ ਪਰਨਾ ਬਨ ਕੇ ਗੋਲਦਮਾਲਾ ਬਨ ਕੇ ਦਾੜੀ ਕੱਤੀ ਆ ਤੇ ਉਹ ਮਤਲਬ ਪੇਪਰ ਲਾਉਂਦਾ ਕੋਈ ਤੇ ਸੁੱਕਟਾ ਸੁੱਕਟਾ ਪੀਂਦਾ ਕੋ ਨਸ਼ਾ ਕਰਦਾ ਬਾਈ ਇਹ ਵੀ ਇਹਨਾਂ ਦਾ ਕੋਈ ਮੇਰਾ ਸਨੇਹਾ ਖਾਸ ਕਰਕੇ ਲਾ ਦਿਓ ਵੀ ਜਿਹੜੇ ਬੰਦੇ ਸਿਰਾਂ ਤੇ ਪੱਗਾਂ ਬਨ ਕੇ ਪਰਨੇ ਬਨ ਕੇ ਚਿੱਟਾ ਲਾਉਂਦੇ ਆ ਜਾਂ ਸਕਟਾ ਪੀਂਦੇ ਆ ਜਾਤਮਾਕੂ ਲਾਉਂਦੇ ਆ ਬਾਈ ਸਾਡੇ ਤੋਂ ਰਿਪੋਰਟ ਪਹੁੰਚ ਰਹੀ ਆ ਫੇਰ ਨਾ ਮੁੜ ਕੇ ਆਖਿਓ ਕਿ ਸਾਡੇ ਹੱਡ-ਗੋਡੇ ਤੱਤੇ ਕੀਤੇ ਆ ਕਿਉਂਕਿ ਗਾਂਸ ਆ ਹੁਣ ਸਿਆਲ ਸ਼ੁਰੂ ਹੋ ਗਿਆ ਤੇ ਸਿਆਲ ਦਾ ਠੋਕਿਆ ਬੰਦਾ ਨਾ ਤੇ ਮੁੜ ਕੇ ਕਈ ਸਿਆਲਾਂ ਦਾ ਕੋਲਾ ਜਿਹੜਾ ਸੇਕ ਦਿੰਦਾ ਫਿਰਦਾ ਅਸੀਂ ਇਹ ਇੱਕ ਵਾਰੀ ਤੁਹਾਨੂੰ ਕਹਿਣਾ ਚਾਹੁੰਦੇ ਆ ਅੱਜ ਆਰੰਭਤਾਵ ਹੋ ਚੁੱਕੀ ਸਮਝ ਲਓ ਇਹ ਮਹਾਰਾਜ ਦੇ ਪ੍ਰਕਾਰ ਪ੍ਰਵਤ ਇਹ ਉਹ ਐਲਾਨ ਆ ਸਾਡੇ ਲੋ ਜੇ ਸੱਤੇ ਪੱਗ ਰੱਖਣੀਆਂ ਤੇ ਬੀੜੀਆਂ ਸਿਕਟਾ ਬੰਦ ਕਰੋ ਤਮਾਕੂ ਲਾਉਣੇ ਬੰਦ ਕਰੋ ਠੀਕ ਆ ਵੈਸੇ ਤੇ ਜਿਹੜੇ ਸ਼ਰਾਬ ਪੀਂਦੇ ਪੱਗਾਂ ਬੰਦ ਕੇ ਇਹਨਾਂ ਨੂੰ ਵੀ ਲਾਣਦੇ ਆ ਇਹ ਪੱਗ ਕੋਈ ਐਵੇਂ ਨਹੀਂ ਮਿਲੀ ਸੀ ਜਿਹੜੇ ਸ਼ਰਾਬਾ ਪੀਣ ਵਾਸਤੇ ਪੱਗਾਂ ਮਿਲੀਆਂ ਏ ਜਿਹੜੇ ਵੀ ਪੀਂਦੇ ਭਾਵੇਂ ਉਹਨਾਂ ਚੋਂ ਨਿਹੰਗ ਸੰਗੀ ਹੋਣ ਜਿਹੜੇ ਏਦਾਂ ਦੀ ਬੱਦਰ ਕਹਿਤਾ ਕਰਦੇ ਸਾਰਿਆਂ ਨੂੰ ਲਾਨ ਤੇ ਆਵਜਿਆ ਨੂੰ ਤੇ ਭਾਈ ਤਮਾਕੂ ਸਿਕਟਾ ਪੇਪਰ ਲਾਉਣ ਵਾਲੇ ਬੰਦੇ ਨਾ ਉਹ ਸਿਰਾਂ ਤੇ ਪੱਗਾਂ ਨਾ ਬਨੋ ਜੇ ਤੁਸੀਂ ਨਹੀਂ ਛੱਡ ਸਕਦੇ ਤੇ ਜੇ ਤੁਸੀਂ ਛੱਡੋਗੇ ਉਦੋਂ ਸਿਰਾਂ ਤੇ ਪੱਗਾਂ ਸਜਾ ਲਿਓ ਠੀਕ ਆ ਇਹ ਪੱਗ ਨੂੰ ਦਾਗ ਨਾ ਲਾਓ ਠੀਕ ਆ ਤੇ ਭਾਈ ਬਾਕੀ ਵੇਖ ਲਓ ਤੇ ਜੇ ਨਹੀਂ ਤੇ ਫਿਰ ਆਹ ਹੁਣ ਮੁੰਡੇ ਦੀ ਇੱਕ ਵਾਰ ਫੋਟੋ ਜੀ ਮੈਨੂੰ ਭੇਜੀਆ ਵੀਰ ਨੇ ਉਹ ਕਹਿੰਦਾ ਗਾੜੀ ਨੂੰ ਉਹ ਨੂੰ ਕਿਹਾ ਕਿ ਤੂੰ ਇਹ ਕੰਮ ਨਾ ਕਰ ਉਹ ਕਹਿੰਦਾ ਕੋਈ ਗੱਲ ਨਹੀਂ ਉਹਨੇ ਵੀਡੀਓ ਬਣਾਈ ਕਹਿੰਦਾ ਪਾ ਦੇ ਸਾਨੂੰ ਕਿ ਟਾਰਕੇ ਦਾ ਤੇ ਉਹ ਚਾਰ ਬੰਦੇ ਜਾ ਕੇ ਉਹਦੇ ਘਰ ਨਾਲਕਾਰੇ ਮਾਰਦੇ ਆ ਤੇ ਮੈਂ ਦੱਸਿਆ ਵੀ ਮੈਂ ਥੋੜਾ ਜਿਹਾ ਠੀਕ ਨਹੀਂ ਹੈ ਕਰਕੇ ਨਾ ਮੇਰੇ ਕੋਲ ਕਿਸੇ ਪਾਸੇ ਨਿਕਲਿਆ ਨਹੀਂ ਗਿਆ ਮੈਂ ਪ੍ਰੋਗਰਾਮਿੰਸਰ ਭੁਲਾਏ ਤੇ ਨਾ ਮੇਰੇ ਕੋਲ ਜਿਆਦਾ ਬੋਲਿਆ ਗਿਆ ਲੇਕਿਨ ਜੇ ਤੁਹਾਡੇ ਮਨ ਚ ਭੁਲਿਖਾ ਇਹ ਤੁਹਾਨੂੰ ਕਹਿਣਾ ਕਿ ਇਹ ਨਹੀਂ ਆ ਤੇ ਫੇਰ ਇਹ ਕਿ ਤੁਸੀਂ ਭੁੱਲੀ ਜਾਓ ਟਾਈਮ ਗਾਂ ਪਸ਼ਾ ਹੋ ਸਕਦਾ ਵਾ ਲੇਕਿਨ ਆਲਰੇਡੀ ਪਾਕਿਸਤਾਨ ਤੇ ਸਜਾ ਕੇ ਗੋਦ ਮਾਲਾ ਬਣ ਕੇ ਜੇ ਪੇਪਰ ਲਾਓਗੇ ਸਿਕਟਾ ਪੀਓਗੇ ਤਮਾਕੂ ਲਾਓਗੇ ਤਾਂ ਫਿਰ ਬਣਦੀ ਕਾਰਵਾਈ ਕਰਾਂਗੇ ਜ਼ਰੂਰ ਠੀਕ ਹੈ ਇਹ ਨਹੀਂ ਕਹਿੰਦੇ ਵੀ ਤੁਹਾਨੂੰ ਜਾਨੋ ਮਾਰ ਦੇਣਾ ਪਰ ਸੇਵਾ ਇਦਾਂ ਦੀ ਕਰਾਂਗੇ ਨਾ ਜਿਹੜੇ ਗੁੱਠਾ ਨਾ ਤਮਾਕੂ ਮਲਦੇ ਉਹ ਗੁੱਠਾ ਵੇਖੋ ਕਦੋਂ ਜਾਂਦਾ ਠੀਕ ਹੈ ਤੇ ਜਿਹੜੇ ਮੂੰਹ ਨਾ ਲਾਉਨੇ ਆ ਨਾ ਤੁਸੀਂ ਪੇਪਰ ਉਹ ਫਿਰ ਮੂੰਹ ਵੇਖੋ ਕਦਾਂ ਸਜਾਉਂਦੇ ਤੁਹਾਡੇ ਬੰਦੇ ਬਣ ਜੋ ਫੇਰ ਨਾ ਕੋਈ ਦੱਸਿਆ ਨਹੀਂ ਤੇ ਪ੍ਰਸ਼ਾਸਨ ਵੀ ਕਹਿੰਦੇ ਆ ਵੀ ਇਹਨਾਂ ਨੂੰ ਆਪ ਹੀ ਤੁਸੀਂ ਸੁਧਾਰੋ ਜਿਹੜੇ ਬੰਦੇ ਇਦਾਂ ਦੇ ਕੰਮ ਕਰ ਰਹੇ ਆ ਪਾ ਮੇ ਉਸ ਮੈਂ ਕੀ ਹੁਣ 50 ਜਣੇ ਤੇ ਭਾਵੇਂ ਹੁਣ 100 ਜਾਣਾ ਜਿੱਦਣਾ ਹੀ ਤੁਰਪੇ ਨਾ ਅਸੀਂ 100 ਨਹੀਂ ਵੇਖਣਾ 50 ਨਹੀਂ ਵੇਖਣਾ ਜਿਹੜਾ ਆ ਗਿਆ ਚੜ ਦੀ ਕਲਾਈ ਆ ਫਿਰ ਠੀਕ ਆ ਤੇ ਬਸ ਬਿਹਾਰੀਆਂ ਨੂੰ ਇਹੋ ਆ ਵੀ ਵੱਡੇ ਬਣਜੋ ਇਹ ਨਾ ਅੱਖ ਦੱਸਾਂ ਨਹੀਂ ਜੇ ਕਿਉਂਕਿ ਇਹ ਤੁਹਾਨੂੰ ਪਤਾ ਵੀ ਆਪਾਂ ਗੱਲਾਂ ਨਹੀਂ ਕਰਦੇ ਫਿਰ ਜਦ ਤੱਕ ਕਾਰਵਾਈ ਨਹੀਂ ਇੱਕ ਵਾਰੀ ਪਾਉਣੀ ਆ ਠੀਕ ਆ ਤੇ ਅਸੀਂ ਸਾਰਿਆ ਭਰਾਵਾਂ ਨੂੰ ਬੇਤੀ ਕਰਦੇ ਆ ਵੀ ਖੜੇ ਰਹੋ ਕੋਈ ਵੀ ਮੇਰਾ ਅਜੇ ਵਾਅਦਾ ਨਾ ਕਰੋ 15 ਦਿਨ ਦਾ ਸਮਾਂ ਦਿੰਨੇ ਆ ਜੇ ਇਹ ਸਰਕਾਰ ਕੋ ਕਰੂਗੀ ਠੀਕਾ ਨੇ ਤੇ ਤੁਹਾਡੇ ਨਾਲ ਜਿੱਥੇ ਲੋੜ ਪਊਗੀ ਆਪਾਂ ਕਰਾਂਗੇ ਮੇਰੇ ਕੋ ਕੱਲੇ ਕੱਲੇ ਸੰਘ ਦਾ ਫੋਨ ਆਇਆ ਕੱਲੇ ਕੱਲੇ ਦੇ ਮੈਸੇਜ ਆਏ ਆ ਮੈਂ ਸਾਫ਼ ਕਰ ਸਕਦਾ ਇਹਨਾਂ ਕਿਉਂਕਿ ਐਵੇਂ ਪੱਲੂ ਮਾਰੀ ਜਾਂਦਾ ਬਾਕੀ ਭਾਈ ਜਿਹੜੇ ਕਈ ਇਦਾਂ ਕਹਿ ਰਹੇ ਨੇ ਆ ਵੀ ਹਾਂ ਵੀ ਇਹ ਬੁੱਢੇ ਦਾਲਦੇ ਨਹੀਂ ਬੁੱਢਾ ਦਾਲ ਕੇ ਤੇ ਪਿਓ ਦਾ ਨਹੀਂ ਹੈਗਾ ਬੁੱਢਾ ਦਾਲ ਬਾਦਾ ਬੁੱਢਾ ਸਾਹ ਦਾ ਗੁਰੂ ਹਰਗੋਬਿੰਦ ਸਾਹਿਬ ਦਾ ਤੇ ਜਿਹਦੇ ਉਹਦੇ ਵਾਰਸ ਉਹ ਉਹਦੇ ਪੁੱਤ ਹੀ ਆ ਫਿਰ ਜਿਹੜੇ ਅੱਕ ਸੱਚੀ ਆਵਾਜ਼ ਬੁਲੰਦ ਕਰਦੇ ਉਹਦੇ ਪੋਤੇ ਆ ਉਹਦੇ ਪੋਤੀ ਉਹਦੇ ਵਾਰਸ ਹੋਣਗੇ ਠੀਕ ਆ ਤੇ ਬੁੱਢਾ ਨਾਲ ਹਮੇਸ਼ਾ ਬੁੱਢਾ ਨਾਲ ਹੀ ਰਹਿਣਾ ਬਾਬਾ ਬੁੱਢਾ ਸਾਹਿਬ ਦੇ ਜਿਹੜੇ ਪੋਤੇ ਆ ਨਾ ਉਹਨਾ ਬੁੱਢੇ ਨਾਲ ਦੀ ਬਾਗਡੋਰ ਨੂੰ ਸਾਭਣਾ ਤੇ ਉਹਨਾਂ ਹੀ ਬਾਗਡੋਰ ਲੈ ਕੇ ਗਾਹ ਤੁਰਨਾ ਉਹ ਵੀ ਪੰਥਵਾਦ ਤੇ ਕੱਢਦੇ ਰਹੇ ਤੇ ਉਹਨਾਂ ਨੇ ਪੰਥਵਾਦ ਤੇ ਕੱਢਦਾ ਇਹ ਕਰਕੇ ਕਲਾਕਲਾ ਸੈਂਗੀ ਜਿਹੜਾ ਘਰਾਂ 'ਚ ਬੈਠਾ ਨਾ ਉਹ ਪੰਥ ਬੁੱਢੇ ਨਾਲ ਦਾ ਵਾਰਸ ਆ ਤੂੰ ਆਪੋ ਆਪਣੇ ਚਰਾਂ ਦੇ ਉੱਤੇ ਸੋਹਣੀਆਂ ਪੱਗਾਂ ਸਜਾ ਕੇ ਗਾਤਰੇ ਸੋਹਣੇ ਛੈਤਰ ਰੱਖੋ ਤਾਂ ਜੋ ਪੰਜਾਬ ਦੀ ਬਾਗਡੋਰ ਆਪ ਸੰਭੋ ਜਹੇਦਾਰਾਂ ਦੇ ਆਸਣਾ ਰੱਖੋ ਵੀ ਜਹੇਦਾਰਾਂ ਨੇ ਪੰਜਾਬ ਦਾ ਵਿਕਾਸ ਕਰਨਾ ਜਿਹੜੇ ਬੰਦਿਆਂ ਨੂੰ ਲੱਖਾਂ ਰੁਪਈਆ ਸ਼੍ਰੋਮਣੀ ਕਮੇਟੀ ਦੇ ਜਾਂ ਸਾਲ ਬਾੜਾ ਤਾਂ ਜਿਹੜੇ ਬੰਦਿਆਂ ਨੂੰ ਮੱਥੇ ਟੇਕ ਰਹੇ ਆ ਉਹਨਾਂ ਨੂੰ ਕੀ ਲੋੜ ਆ ਭਾਵੇਂ ਤੁਹਾਡੇ ਸਾਰੇ ਟੱਬਰ ਮਰ ਜਾਣ ਉਹਨਾਂ ਕਿਹੜਾਣਾ ਉਹ ਅਗਲੇ ਫਰਮਾਨ ਨਾਲ ਏਸੀ ਵਾਲੀਆਂ ਗੱਡੀਆਂ 'ਚ ਪੈਂਦੇ ਆ ਗਰਮੀ 'ਤੇ ਸਿਆਲ ਨੂੰ ਆ ਰਹੀ ਟਰਾਲੀ 'ਚ ਬਹਿਣਾ ਤੁਹਾਡੇ ਕੋ ਉਹਨਾਂ ਕੀ ਲੈਣਾ ਆ ਬਹੁਤ ਜਰਨੈਲ ਬਣੋ ਮਾਲਸਾਨੇ ਮਹਾਰਾਜ ਨੇ ਮੈਂ ਕਿਹਾ ਖਾਲਸਾ ਖੁਦ ਖੁਦਾ ਐ ਕਾ ਕੇ ਖਾਲਸੇ ਬਣੋ ਖਾਸ ਬਣੋ ਨਾ ਕਮੇਨਾ ਬਣੋ ਕਿ ਦੇ ਮੋਢਿਆਂ ਤੇ ਰੱਖਣ ਵਾਲੇ ਨਾ ਬਣੋ ਆਪਣੀਆਂ ਬਾਹਾਂ 'ਚ ਬਾਲ ਲੈਣਾ ਕਿ ਭਰੋ ਵੀ ਲੋੜ ਪਵੇ ਤਾਂ ਸਿਰ ਵੜਨਾ ਵੀ ਪਵੇ ਤੇ ਵੜਦੇ ਤਾਂ ਸਿਰ ਲਵਾਉਣਾ ਕਿ ਲੋ ਆ ਰਹੇ ਤੇ ਮੈਂ ਜਿਹੜੀਆਂ ਗੱਲਾਂ ਕਰਦਾ ਨਾ ਮੈਂ ਮਹਾਰ ਸੱਚੇ ਪਾਤਸ਼ਾਹ ਵਰਜਣ ਕੇ ਕਹਨਾ ਵਾ ਇਹ ਗੱਲਾਂ ਤੋਂ 1% ਵੀ ਬਛੀੜੀਆਂਗਾ ਯਾਰ ਜਿਹੜੀ ਮੈਂ ਗੱਲ ਕੀਤੀ ਅੱਜ ਤੱਕ ਮੌਤ ਆਊਗੀ ਨਾ ਤੇ ਜੇ ਮੈਂ ਹੱਥ ਜੋੜ ਗਿਆ ਜਾਂ ਨੀਵੀਂ ਪਾ ਗਿਆ ਤੇ ਮੈਂ ਕਹਿੰਦਾ ਮੈਂ ਪਤਲਾ ਦੇਣਦਾਰ ਹੂੰਗਾ ਸਾਰੀ ਉਮਰ ਛੱਤਰ ਚ ਪਾਣੀ ਪੀਊਂਗਾ ਜਿੱਦ ਨੂੰ ਮੌਤ ਆਊਗੀ ਨਾ ਖੜੇ ਮੱਥੇ ਪ੍ਰਵਾਨ ਕਰੂੰਗਾ ਰੋਂਦੇ ਆਏ ਜਰੂਰ ਆ ਪਰ ਰੋਂਦੇ ਜਾਵਾਂਗੇ ਨਹੀਂ ਤੇਦੋਂ ਜਾਵਾਂਗੇ ਨਾ ਜਿਹੜੇ ਸਾਡੇ ਮਰਨ ਦੀਆਂ ਅਰਦਾਸਾਂ ਕਰਦੇ ਉਹ ਚੀਕਾਂ ਮਾਰ ਕੇ ਆਖਣਗੇ ਵੀ ਇਹ ਏਦਾਂ ਕ ਜਾਣਾ ਨਹੀਂ ਚਾਹੀਦਾ ਬਸ ਇਨਾ ਹੀ ਕਹਣਾ ਚਾਹਣਾ ਵਾਹਿਗੁਰੂ ਜੀ ਕਾ ਖਾਲਸ ਵੈਗੋ ਦੀ ਕਿਫਤ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਮਾਹਲੀ ਦੇ ਕੁੰਬੜਾਂ ਦੇ ਵਿੱਚ ਦੋਸਤੋ ਜੋ ਇਹ ਘਟਨਾ ਵਾਪਰੀ ਹੈ ਤੇ ਹੋਰ ਵੀ ਦੋਸਤੋ ਆਪਾਂ ਜਾਣਦੇ ਆ ਕਿ ਪੰਜਾਬ ਦੇ ਵਿੱਚ ਕਈ ਥਾਂ ਤੇ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਜੋ ਕਿ ਦੋਸਤੋ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਉੱਪਰ ਹਮਲੇ ਕੀਤੇ ਗਏ ਨੇ ਪਹਿਲਾਂ ਵੀ ਤੇ ਜੋ ਦੋਸਤੋ ਇਹ ਘਟਨਾ ਵਾਪਰੀ ਹੈ ਐਸਾ ਘਟਨਾ ਨੂੰ ਲੈ ਕੇ ਜੋ ਵੀ ਢਾਡੀ ਮਨਸੇ ਅਕਾਲੀ ਨੇ ਆਪਣੇ ਵਿਚਾਰ ਰੱਖੇ ਨੇ ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੋਗੇ ਇਹਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਬਹੁਤ-ਬਹੁਤ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਨ ਤੇ ਜਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਨੂੰ ਬਹੁਤ-ਬਹੁਤ ਧੰਨਵਾਦ